ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਵੀਰਾਂ ਨੂੰ, ਭੈਣਾਂ ਨੂੰ। ਇਹ ਵੀਰ ਜੀ ਆਪਣਾ ਰਸਤਾ ਹੈਗਾ ਨਿੱਜਰ ਚੌਂਕ ਵਾਲਾ, ਆਹ ਆ ਗਿਆ ਨਿੱਜਰ ਚੌਂਕ ਵਾਲਾ। ਕੈਬ ਵਾਲੇ ਵੀਰਾਂ ਨੂੰ ਬੇਨਤੀ ਹੈ, ਇੱਧਰ ਨੂੰ ਆਉਣਾ ਸਖਤ ਮਨ੍ਹਾ ਹੀ ਆ, ਮੰਨ ਲਓ। ਬਹੁਤ ਬੁਰਾ ਹਾਲ ਆ ਜੀ। ਉਹ ਦੇਖੋ, ਇਹ ਨਿੱਜਰ ਚੌਂਕ ਵਾਲਾ, ਉਹ ਸਾਹਮਣੇ ਫਲਾਈਓਵਰ ਆ ਗਿਆ। ਨਿੱਜਰ ਚੌਂਕ ਵਾਲਾ, ਖਰੜ ਵਾਲਾ ਫਲਾਈਓਵਰ। ਰਸਤੇ ਦਾ ਇੰਨਾ ਬੁਰਾ ਹਾਲ ਹੈ ਨਾ ਜੀ, ਬਹੁਤ ਜ਼ਿਆਦਾ। ਮੈਂ ਕਹਿੰਦਾ 2-2 ਫੁੱਟ, 3-3 ਫੁੱਟ ਟੋਏ ਨੇ। ਆਹ ਦੇਖੋ, ਗੱਡੀਆਂ ਦੇ ਵਾਹਨਾਂ ਦਾ ਬੁਰਾ ਹਾਲ ਹੋ ਰਿਹਾ। ਕੋਈ ਵੀ ਗੌਰਮੈਂਟ, ਕੋਈ ਇੱਥੇ ਦਾ MLA, ਕੋਈ ਇੱਥੇ ਦਾ MC, ਕੋਈ ਇੱਥੇ ਦਾ ਕੁਝ ਵੀ ਨਹੀਂ ਕਰ ਰਿਹਾ ਹੈਗਾ। ਬਹੁਤ ਬੁਰਾ ਹਾਲ ਹੋ ਰਿਹਾ ਜੀ ਅੱਜ ਕੱਲ੍ਹ। ਕੋਈ ਵੀ ਇੱਥੇ ਆਉਣ ਜਾਣ ਵਾਲੇ ਰਾਹੀ ਇੰਨੇ ਪਰੇਸ਼ਾਨ ਨੇ, ਬਹੁਤ ਜ਼ਿਆਦਾ। ਲੋਕ ਗਿਰ ਰਹੇ ਨੇ ਲੜਕੀਆਂ ਤੋਂ, ਸਕੂਟਰੀਆਂ ਨਹੀਂ ਚੱਲ ਰਹੀਆਂ। ਆਹ ਸਕੂਲ ਵੈਨਾਂ ਚੱਲਦੀਆਂ ਨੇ, ਦੱਸੋ ਇੱਧਰ ਨੂੰ ਕਿੰਨੀ ਮੁਸ਼ਕਿਲ ਆ, ਹੈਂ, ਆਉਣਾ ਜਾਣਾ ਕਿੰਨਾ ਔਖਾ ਜੀ। ਉਹ ਸਾਹਮਣੇ ਖਰੜ ਵਾਲਾ ਫਲਾਈਓਵਰ ਆ ਗਿਆ, ਨਾਲ ਉਹ ਨਿੱਜਰ ਚੌਂਕ ਹੈਗਾ। ਆਹ ਦੇਖ ਲਓ ਜੀ, ਇੱਥੇ ਬਹੁਤ ਬੁਰਾ ਹਾਲ ਆ। ਕਮਰਸ਼ੀਅਲ ਗੱਡੀਆਂ ਦਾ ਤਾਂ ਆਉਣ ਜਾਣ ਬਣਦਾ ਹੀ ਨਹੀਂ ਹੈਗਾ ਜੀ ਇੱਥੇ। ਇਸ ਤੋਂ ਅੱਗੇ ਤਾਂ ਇਸ ਤੋਂ ਵੀ ਬੁਰਾ ਹਾਲ ਹੈ ਜੀ ਰਸਤੇ ਦਾ। ਇਹ ਨਿੱਜਰ ਚੌਂਕ ਦਾ ਜੀ ਅਗਲਾ ਰਸਤਾ ਹੈਗਾ, ਸਾਰੇ ਰਸਤੇ ਦਾ ਬੁਰਾ ਹਾਲ ਹੈ, ਵਾਹਣਾਂ ਦਾ ਬੁਰਾ ਹਾਲ ਹੈ ਜੀ। ਭਗਵੰਤ ਮਾਨ ਸਾਹਿਬ ਹਜੇ ਗੱਲਾਂ ਕਰ ਰਹੇ ਨੇ ਵੀ ਮੈਂ ਵਿਕਾਸ ਕਰੂੰਗਾ, ਵਿਕਾਸ ਕਰੂੰਗਾ। ਆਹ ਵਿਕਾਸ ਕਰਿਆ ਹੋਇਆ ਖਰੜ ਦੇ ਵਿੱਚ। ਕੋਈ MLA ਇੱਥੇ ਦਾ ਸਾਰ ਨਹੀਂ ਲੈ ਰਿਹਾ, ਕੋਈ ਇੱਥੇ ਦਾ MC ਨਹੀਂ ਸਾਰ ਲੈ ਰਿਹਾ ਰੋਡਾਂ ਦੀ। ਸਾਰੇ ਰੋਡਾਂ ਦਾ ਬੁਰਾ ਹਾਲ ਹੈ। ਮਾਰਕੀਟਾਂ ਸਾਰੀਆਂ ਬੰਦ ਹੋਣ ਦੀ ਕਗਾਰ 'ਤੇ ਨੇ ਜੀ। ਅੱਧੀ ਅੱਧੀਆਂ ਅੱਧੀਆਂ ਮਾਰਕੀਟਾਂ ਖਤਮ ਹੋ ਗਈਆਂ ਇੱਥੇ ਸਿਰਫ ਰਸਤੇ ਕਰਕੇ। ਸੋ ਕਿਰਪਾਲਤਾ ਬੇਨਤੀ ਹੈ, ਕੁਲਜੀਤ ਸਿੰਘ ਬੇਦੀ ਜੀ ਦਾ ਸਾਥ ਦੇਵੋ। ਮੌਕਾ ਇਹ ਨਹੀਂ ਹੈਗਾ ਵੀ ਉਹ ਪਾਰਟੀ ਕਿਹੜੀ ਹੈਗੀ, ਪਾਰਟੀ ਕਿਹੜੀ ਹੈ, ਕਾਂਗਰਸ ਹੈ ਜਾਂ ਜੋ ਵੀ ਹੈ, ਕੁਲਜੀਤ ਸਿੰਘ ਬੇਦੀ ਜੀ, ਪਰ ਲੇਕਿਨ ਇਹ ਦੇਖੋ ਵੀ ਉਹ ਕੰਮ ਕਰ ਰਹੇ ਨੇ ਮੋਹਾਲੀ ਲਈ। ਸੋ ਇਸ ਲਈ ਕੁਲਜੀਤ ਸਿੰਘ ਬੇਦੀ ਜੀ ਦਾ ਸਾਥ ਦੇਵੋ, ਉਹਨਾਂ ਨਾਲ ਹੰਭ ਕੇ ਸਾਰੇ ਜਾਣੇ ਨਾਲ ਚੱਲੋ, ਹੱਥ ਨਾਲ ਹੱਥ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ ਸਾਰੇ ਜਾਣੇ ਮੇਰੇ ਭਰਾ ਵਧੀਆ ਚੱਲੋ ਉਹਨਾਂ ਨਾਲ, ਕੁਲਜੀਤ ਸਿੰਘ ਬੇਦੀ ਜੀ ਨਾਲ। ਉਹਨਾਂ ਨੇ ਬਹੁਤ ਆਵਾਜ਼ ਚੱਕੀ ਹੈ ਇਹ ਮੋਹਾਲੀ ਵਾਸਤੇ। ਗਮਾਡਾ ਕੀ ਕਰ ਰਿਹਾ ਹੈਗਾ? ਗਮਾਡਾ ਕੁਛ ਨਹੀਂ ਕਰ ਰਿਹਾ। ਇਹ ਸੀਵਰੇਜ ਪਾ ਦਿੰਦੇ ਨੇ, ਪਹਿਲਾਂ 5-5 ਇੰਚੀ ਪਾਈਪ ਪਾ ਦਿੰਦੇ ਨੇ, ਉਹ ਉੱਥੇ ਨੀਡ ਹੁੰਦੀ ਹੈ 10 ਇੰਚੀ ਪਾਈਪ ਦੀ, ਉੱਥੇ 5 ਇੰਚੀ ਪਾਈਪ ਪਾ ਦਿੰਦੇ ਨੇ, ਫਿਰ 2 ਸਾਲਾਂ ਬਾਅਦ ਫਿਰ ਪੱਟੋ ਪਟਾਈ ਹੁੰਦੀ ਹੈ। ਆਹ ਨਿੱਜਰ ਰੋਡ 'ਤੇ ਜਿਹੜਾ ਪੰਪ ਹੈ ਜੀ, ਦੇਖ ਲਓ, ਇਹ ਅੱਗੇ ਸਾਰਾ ਰਸਤਾ ਬੁਰਾ ਹਾਲ ਹੈ ਜੀ। SBP ਕੋਲ ਜਾ ਕੇ ਤਾਂ ਬਸ ਬਹੁਤ ਜ਼ਿਆਦਾ ਬੁਰਾ ਹਾਲ ਹੈ। ਸੋ ਕੈਬ ਵਾਲੇ ਵੀਰਾਂ ਨੂੰ ਬੇਨਤੀ ਹੈ, ਇੱਧਰ ਨੂੰ ਆਉਣ ਦੀ ਕੋਸ਼ਿਸ਼ ਹੀ ਨਾ ਕਰੋ, ਇੱਧਰ ਦੀ ਸਵਾਰੀ ਚੱਕੋ ਹੀ ਨਾ।